ਦੇਵ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ। ਸੱਚ ਧਰਮ ਦੀ ਜਾਰਾ ਮੂਰਤ ਗੁਰੂ ਨਾਨਕ ਸਦਵਾਇਆ। ਸਤਿਗੁਰ ਮੇਰਾ ਬੇਮੋਹਤਾਜ, ਸਤਿਗੁਰ ਮੇਰੇ ਸੱਚਾ ਸਾਜ। ਸਤਿਗੁਰ ਮੇਰਾ ਬੇਮੋਹਤਾਜ, ਸਤਿਗੁਰ ਮੇਰੇ ਸੱਚਾ ਸਾਜ।
ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ। ਸਤਿਗੁਰ ਮੇਰੇ ਕੀ ਵਡਿਆਈ, ਪ੍ਰਗਟ ਭਈ ਹੈ ਸਭਨੀ ਥਾਈ। ਸਤਿਗੁਰ ਮੇਰਾ ਤਾਨ ਨਿਤਾਨ, ਸਤਿਗੁਰ ਮੇਰਾ ਘਰ ਦੀਵਾਨ। ਸਤਿਗੁਰ ਕੈ ਹਉ ਸਤ ਬਲ ਜਾਇਆ, ਪ੍ਰਗਟ ਮਾਰਗ ਜਿਨ ਕਰ ਦਿਖਲਾਇਆ। ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੈ, ਜਿਨ ਗੁਰ ਸੇਵਿਆ ਤਿਸ ਦੁਖ ਨਾ ਸੰਤਾਪੈ। ਨਾਨਕ ਸੋਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਗੁਰ ਜੈਸਾ ਨਾਹੀ ਕੋ ਦੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ, ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ। ਮੇਰੇ ਗੁਰਦੇਵ ਵਰਗਾ, ਮੇਰੇ ਗੁਰਦੇਵ ਵਰਗਾ, ਮੇਰੇ ਗੁਰਦੇਵ ਵਰਗਾ, ਮੇਰੇ ਗੁਰਦੇਵ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ, ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਦਾ ਸੇਵ। ਹਰ ਤੁਧ ਬਾਝੋਂ ਮੈਂ ਕੋਈ ਨਾਹੀ, ਹਰ ਤੁਧੈ ਸੇਵੀ ਤੈ ਤੁਧ ਸਲਾਹੀ। ਆਪੇ ਮੇਲ ਲਿਓ ਪ੍ਰਭ ਦਾਤੇ, ਪੂਰੇ ਕਰਮ ਤੂੰ ਪਾਵਣਿਆ। ਮੈਂ ਹੋਰ ਨਾ ਕੋਈ ਤੁਧੇ ਜਿਹਾ, ਤੇਰੀ ਨਦਰੀ ਸੀ ਜਿਸ ਦੇਹਾ। ਅਨਦਿਨ ਸਾਰ ਸਮਾਲ ਹਰ ਰਾਖੇ, ਗੁਰਮੁਖ ਸਹਿ ਸੁਭਾਵਣਿਆ। ਤੁਧ ਜੇਵਡ ਮੈਂ ਹੋਰ ਨਾ ਕੋਈ, ਤੁਧ ਆਪੇ ਸਿਰਜੀ ਆਪੇ ਗੋਈ। ਤੂੰ ਆਪੇ ਹੀ ਕੜ ਭੰਨ ਸਵਾਰੈ, ਨਾਨਕ ਨਾਮ ਸੁਹਾਵਣਿਆ। ਨਾਨਕ ਨਾਮ ਸੁਹਾਵਣਿਆ। ਗੁਰ ਜੇਵਡ ਗੁਰ ਜੇਵਡ ਦਾਤਾ ਮੈਂ ਅਵਰ ਨਾ ਕੋਈ ਰਾਮ। ਹਰ ਦਾਨੋ ਹਰ ਦਾਨ ਦੇਵੈ ਪੁਰਖ ਨਿਰੰਜਨ ਸੋਈ ਰਾਮ। ਹਰ ਹਰ ਨਾਮ ਜਿਨੀ ਆਰਾਧਿਆ, ਤਿਨ ਕਾ ਦੂਖ ਪਰਮ ਭਉ ਭਾਗਾ। ਸੇਵਕ ਪਾਏ ਮਿਲੇ ਵਡ ਭਾਗੀ, ਜਿਨ ਗੁਰ ਚਰਨੀ ਮਨ ਲਾਗਾ। ਕਉ ਨਾਨਕ ਹਰਿ ਆਪ ਮਿਲਾਏ, ਮਿਲ ਸਤਿਗੁਰ ਪੁਰਖ ਸੁਖ ਹੋਈ। ਗੁਰ ਜੇਵਡ ਗੁਰ ਜੇਵਡ ਦਾਤਾ ਮੈਂ ਅਵਰ ਨਾ ਕੋਈ। ਮੈਂ ਅਵਰ ਨਾ ਕੋਈ। ਤੁਧ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੇ ਲੱਖ ਤੈਨੂੰ। ਤੁਧ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੇ ਲੱਖ ਤੈਨੂੰ। ਜੇ ਮੇਰੇ ਵਿੱਚ ਐਬ ਨਾ ਹੁੰਦੇ, ਤੂੰ ਬਖਸ਼ੀਂਦਾ ਕਿਨੂੰ? ਜੇ ਮੇਰੇ ਵਿੱਚ ਐਬ ਨਾ ਹੁੰਦੇ, ਤੂੰ ਬਖਸ਼ੀਂਦਾ ਕਿਨੂੰ? ਕਿੱਥੋਂ ਢੂੰਡ ਲਿਆਵਾਂ ਦੂਜਾ, ਮੈਨੂੰ ਤੁਧ ਬਿਨ ਹੋਰ ਨਾ ਕਾਈ। ਕਿੱਥੋਂ ਢੂੰਡ ਲਿਆਵਾਂ ਦੂਜਾ, ਮੈਨੂੰ ਤੁਧ ਬਿਨ ਹੋਰ ਨਾ ਕਾਈ। ਇੱਕੋ ਮੇਰੇ ਸਤਿਗੁਰ ਜੀ ਨੇ ਜਗ ਵਿੱਚ ਧੂਮ ਮਚਾਈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਏ ਪਰਵਾਹੋ ਹੈ, ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹੋ ਵਾਹੋ ਕਰਮੀ ਪਾਈਐ, ਆਪ ਦਇਆ ਕਰਦੇ। ਨਾਨਕ ਵਾਹੋ ਵਾਹੋ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਨਾਨਕ ਵਾਹੋ ਵਾਹੋ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਮੈਂ ਚਾਰੇ ਕੂੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਮੈਂ ਦਸਿਓ ਮਾਰਗ ਸੰਤੋ, ਕਿਉ ਪ੍ਰਭੂ।
ਮਿਲਾਈਆਂ, ਕਿੱਥੋਂ ਢੂੰਡ ਲਿਆਵਾਂ ਦੂਜਾ, ਤੇ ਮੈਨੂੰ ਤੁਧ ਬਿਨ ਹੋਰ ਨਾ ਕਾਈ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ।
ਮੇਰੇ ਗੁਰਦੇਵ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਮੇਰੇ ਗੁਰਦੇਵ ਵਰਗਾ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ, ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ।
ਮੇਰੇ ਗੁਰਦੇਵ
ਮੇਰੇ ਗੁਰਦੇਵ ਵਰਗਾ, ਮੇਰੇ ਗੁਰਦੇਵ ਵਰਗਾ,
ਮੇਰੇ
ਮੇਰੇ ਗੁਰਦੇਵ ਵਰਗਾ, ਮੇਰੇ ਗੁਰਦੇਵ ਵਰਗਾ,
ਮੇਰੇ
ਮੇਰੇ ਗੁਰਦੇਵ ਵਰਗਾ, ਮੇਰੇ ਗੁਰਦੇਵ ਵਰਗਾ, ਮੇਰੇ ਗੁਰਦੇਵ ਵਰਗਾ, ਮੇਰੇ ਗੁਰਦੇਵ ਵਰਗਾ,
ਮੇਰੇ
ਨਾ ਕੋਈ ਹੋਇਆ, ਨਾ ਕੋਈ ਹੋਇਆ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ, ਹੋਇਆ ਤੇ ਨਾ ਕੋਈ ਹੋਣਾ ਮੇਰੇ ਗੁਰਦੇਵ ਵਰਗਾ।
ਮੇਰੇ ਗੁਰਦੇਵ ਵਰਗਾ ਹੋਇਆ ਤੇ ਨਾ ਕੋਈ ਹੋਣਾ,
ਮੇਰੇ ਗੁਰਦੇਵ ਵਰਗਾ।